ਸਿਲਾਈ ਕਢਾਈ ਤਾਂ ਆਉਂਦੀ ਹੋਣੀ ਏ, ਕਿ ਉਹ ਵੀ ਨਹੀਂ ਆਉਂਦੀ? ਮੁੰਡੇ ਦੀ ਮਾਂ ਸੁਖਵੰਤ ਕੌਰ ਬੋਲੀ। ਹਾਂਜੀ, ਆਉਂਦੀ ਹੈ ਸਿਲਾਈ ਕਢਾਈ ਤਾਂ। ਆਹ ਸੂਟ ਵੀ ਤੂੰ ਆਪ ਬਣਾਇਆ ਏ? ਤਕਦੀਰ ਦੇ ਸੂਟ ਨੂੰ ਹੱਥ ਲਾ ਕੇ ਸੁਖਵੰਤ ਕੌਰ ਨੇ ਸਵਾਲ ਕੀਤਾ। ਹਾਂਜੀ, ਕਢਾਈ ਵੀ ਇਹਨੇ ਹੀ ਕੀਤੀ ਹੈ ਸੂਟ 'ਤੇ। ਮੈਂ ਦੇਖਿਆ ਸੀ ਥੋੜ੍ਹੇ ਕੁ ਦਿਨ ਪਹਿਲਾਂ ਇਹਨੂੰ ਜਦੋਂ ਮੈਂ ਇਹਨਾਂ ਦੇ ਘਰ ਗਿਆ ਹੋਇਆ ਸੀ। ਤਕਦੀਰ ਇਹੀ ਸੂਟ ਕਢਾਈ ਕਰਦੀ ਸੀ ਅੱਡੇ 'ਤੇ, ਹਨਾ ਤਕਦੀਰ? ਨਿਹਾਲ ਸਿੰਘ ਨੇ ਸੁਖਵੰਤ ਕੌਰ ਨੂੰ ਦੱਸਦਿਆਂ ਤਕਦੀਰ ਤੋਂ ਪੁੱਛਿਆ। ਹਾਂਜੀ ਅੰਕਲ ਜੀ, ਤਕਦੀਰ ਨੇ ਨਿਹਾਲ ਸਿੰਘ ਦੇ ਸਵਾਲ ਦਾ ਜਵਾਬ ਦਿੱਤਾ। ਵੈਸੇ ਪੜ੍ਹਾਈ ਕਿੱਥੇ ਤੱਕ ਕੀਤੀ ਐ ਤੂੰ? ਸੁਖਵੰਤ ਕੌਰ ਨੇ ਪੁੱਛਿਆ। ਜੀ ਪਲੱਸ ਟੂ ਤੱਕ, ਤਕਦੀਰ ਨੇ ਜਵਾਬ ਦਿੱਤਾ। ਚਲੋ ਹੁਣ ਗੁਰਦਰਸ਼ ਨੂੰ ਵੀ ਕੋਈ ਗੱਲ ਕਰ ਲੈਣ ਦਿਓ, ਉਹਨੂੰ ਵੀ ਪੁੱਛ ਲੈਣ ਦਿਓ ਕੋਈ ਸਵਾਲ, ਕਿ ਤਕਦੀਰ ਤੋਂ ਸਾਰੇ ਸਵਾਲ ਤੁਸੀਂ ਆਪੇ ਪੁੱਛ ਲੈਣੇ ਨੇ? ਨਿਹਾਲ ਸਿੰਘ ਨੇ ਸੁਖਵੰਤ ਕੌਰ ਨੂੰ ਮਜ਼ਾਕੀਆ ਲਹਿਜੇ ਵਿੱਚ ਕਿਹਾ। ਹਾਂ ਸੁਖਵੰਤ, ਨਿਹਾਲ ਸਿਉਂ ਠੀਕ ਕਹਿੰਦਾ ਏ, ਜ਼ਿੰਦਗੀ ਤਾਂ ਗੁਰਦਰਸ਼ ਨੇ ਕੱਢਣੀ ਏ ਤਕਦੀਰ ਨਾਲ, ਉਹਨਾਂ ਨੂੰ ਵੀ ਇੱਕ ਦੂਜੇ ਨਾਲ ਗੱਲ ਕਰਨ ਦਾ ਮੌਕਾ ਮਿਲਣਾ ਚਾਹੀਦਾ ਏ ਕਿ ਨਹੀਂ? ਕਿਰਪਾਲ ਸਿੰਘ ਨੇ ਆਪਣੀ ਪਤਨੀ ਸੁਖਵੰਤ ਕੌਰ ਨੂੰ ਕਿਹਾ। ਆਪਾਂ ਸਾਰੇ ਬਾਹਰ ਚੱਲਦੇ ਆਂ, ਪਹਿਲਾਂ ਜਵਾਕਾਂ ਨੂੰ ਗੱਲਾਂ ਕਰਨ ਦਿਓ ਇੱਕ ਦੂਜੇ ਨਾਲ। ਆਜੋ ਆਪਾਂ ਬਾਕੀ ਦੀਆਂ ਗੱਲਾਂ ਖੋਲ੍ਹ ਲੈਂਦੇ ਹਾਂ ਉਦੋਂ ਤੱਕ, ਨਿਹਾਲ ਸਿੰਘ ਨੇ ਸਾਰਿਆਂ ਨੂੰ ਕਿਹਾ ਅਤੇ ਫੇਰ ਸਾਰੇ ਉੱਠ ਕੇ ਉਸਦੇ ਪਿੱਛੇ-ਪਿੱਛੇ ਦੂਜੇ ਕਮਰੇ ਵਿੱਚ ਚਲੇ ਗਏ। ਹੁਣ ਤਕਦੀਰ ਤੇ ਗੁਰਦਰਸ਼ ਦੋਵੇਂ ਉਸ ਕਮਰੇ ਵਿੱਚ ਰਹਿ ਗਏ ਸਨ। ਤਕਦੀਰ ਚੁੱਪਚਾਪ ਨੀਵੀਂ ਪਾਈ ਬੈਠੀ ਰਹੀ ਅਤੇ ਗੁਰਦਰਸ਼ ਨੇ ਉਸ ਨੂੰ ਕੁਝ ਨਾ ਪੁੱਛਿਆ। ਦਸ ਕੁ ਮਿੰਟ ਬਾਅਦ ਸੁਖਵੰਤ ਕੌਰ, ਨਿਹਾਲ ਸਿੰਘ ਦੀ ਪਤਨੀ ਗੁਰਮੀਤ ਕੌਰ ਅਤੇ ਨਿਹਾਲ ਸਿੰਘ ਤਿੰਨੇ ਉਹਨਾਂ ਕੋਲ ਆ ਗਏ ਅਤੇ ਨਿਹਾਲ ਸਿੰਘ ਨੇ ਗੁਰਦਰਸ਼ ਨੂੰ ਪੁੱਛਿਆ, ਹਾਂ ਬਈ ਗੁਰਦਰਸ਼, ਪਸੰਦ ਏ ਤੈਨੂੰ ਕੁੜੀ? ਪੁੱਛ ਲਿਆ ਸਾਰਾ ਕੁਛ? ਹਾਂਜੀ ਅੰਕਲ ਜੀ, ਠੀਕ ਹੈ ਜੀ, ਗੁਰਦਰਸ਼ ਨੇ ਕਿਹਾ। ਅਗਲੇ ਪਲ ਤਕਦੀਰ ਸੋਚ ਰਹੀ ਸੀ ਕਿ ਜੇ ਉਸ ਨੂੰ ਗੁਰਦਰਸ਼ ਬਾਰੇ ਪੁੱਛਿਆ ਗਿਆ ਤਾਂ ਉਹ ਕੀ ਕਹੇਗੀ, ਪਰ ਉਸ ਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ। ਸਗੋਂ ਨਿਹਾਲ ਸਿੰਘ ਨੇ ਕਿਹਾ, ਚਲੋ ਫਿਰ ਦੂਜੇ ਕਮਰੇ ਵਿੱਚ ਚੱਲੀਏ, ਸਾਰੇ ਤੁਹਾਡੀ ਉਡੀਕ ਕਰਦੇ ਬੈਠੇ ਨੇ। ਤਕਦੀਰ ਤੇ ਗੁਰਦਰਸ਼ ਦੋਵੇਂ ਵੀ ਉਹਨਾਂ ਨਾਲ ਦੂਜੇ ਕਮਰੇ ਵਿੱਚ ਚਲੇ ਗਏ ਅਤੇ ਨਿਹਾਲ ਸਿੰਘ ਨੇ ਉੱਥੇ ਬਿਲਕੁਲ ਨਾਲ-ਨਾਲ ਰੱਖੀਆਂ ਦੋ ਕੁਰਸੀਆਂ ਤੇ ਉਹਨਾਂ ਦੋਵਾਂ ਨੂੰ ਬੈਠਣ ਲਈ ਕਿਹਾ। ਉਹ ਦੋਵੇਂ ਬੈਠ ਗਏ ਤਾਂ ਸੁਰਜਣ ਸਿੰਘ ਨੇ ਕਿਰਪਾਲ ਸਿੰਘ ਨੂੰ ਕਿਹਾ, ਦੇਖੋ ਜੀ, ਸਾਡੇ ਕੋਲ ਸਿਰਫ ਕੁੜੀ ਐ ਦੇਣ ਨੂੰ ਤਿੰਨ ਕੱਪੜਿਆਂ ਵਿੱਚ। ਜਦੋਂ ਮਰਜ਼ੀ ਲੈ ਜਾਇਓ ਸਾਡੀ ਧੀ ਨੂੰ। ਜੇ ਤੁਹਾਡੀ ਕੋਈ ਮੰਗ ਐ ਤਾਂ ਹੁਣ ਦੱਸ ਦਿਓ, ਬਾਅਦ ਵਿੱਚ ਫਿਰ ਔਖਾ ਹੋ ਜਾਂਦਾ ਹੈ।
ਨਾ ਨਾ ਸਰਦਾਰ ਜੀ, ਸਾਡੀ ਤਾਂ ਕੋਈ ਮੰਗ ਨਹੀਂ, ਪਰ ਅੱਜ ਕੱਲ੍ਹ ਕੁੜੀਆਂ ਦੀ ਵੀ ਮੰਗ ਹੁੰਦੀ ਐ। ਆਪਾਂ ਤਕਦੀਰ ਨੂੰ ਪੁੱਛ ਲਓ ਵੀ ਉਹਦੀ ਤਾਂ ਨਹੀਂ ਕੋਈ ਮੰਗ ਹੈਗੀ, ਕਿਰਪਾਲ ਸਿੰਘ ਨੇ ਸਿਰਜਣ ਸਿੰਘ ਨੂੰ ਕਿਹਾ। ਲੈ, ਇਹਦੇ ਵਿੱਚ ਕੀ ਗੱਲ ਐ ਭਲਾ, ਆਪਾਂ ਹੁਣੇ ਪੁੱਛ ਲੈਂਦੇ ਹਾਂ। ਹਾਂ ਬਾਈ ਤਕਦੀਰ ਪੁੱਤ, ਤੈਨੂੰ ਗੁਰਦਰਸ਼ ਪਸੰਦ ਹੈ ਨਾ? ਨਿਹਾਲ ਸਿੰਘ ਨੇ ਪੁੱਛਿਆ। ਅੰਕਲ ਜੀ, ਜੋ ਮੇਰੇ ਮੰਮੀ ਪਾਪਾ ਨੂੰ ਪਸੰਦ ਹੈ ਤਾਂ ਮੈਨੂੰ ਵੀ ਪਸੰਦ ਹੈ, ਮੈਂ ਮਨ੍ਹਾ ਕਿਵੇਂ ਕਰ ਸਕਦੀ ਹਾਂ ਭਲਾ? ਪੁੱਤ, ਤੇਰੀ ਵੀ ਤਾਂ ਕੋਈ ਮੰਗ ਹੋਊਗੀ ਮੁੰਡੇ ਤੋਂ ਜਾਂ ਉਹਦੀ ਫੈਮਿਲੀ ਤੋਂ? ਕਿਰਪਾਲ ਸਿੰਘ ਨੇ ਪੁੱਛਿਆ। ਨਹੀਂ, ਬਸ ਜੋ ਆਪਾਂ ਹੁਣਾਂ ਨੂੰ ਪਾਪਾ ਹੁਣਾਂ ਨੂੰ ਠੀਕ ਹੈ, ਉਹ ਮੈਨੂੰ ਵੀ ਠੀਕ ਹੈ ਜੀ। ਪਰ ਤੂੰ ਅੱਗੇ ਪੜ੍ਹਾਈ ਕਿਉਂ ਨਹੀਂ ਕੀਤੀ ਭਾਈ? ਕਿਰਪਾਲ ਸਿੰਘ ਨੇ ਪੁੱਛਿਆ। ਬਸ ਪਿੰਡ ਕਾਲਜ ਆਉਣ ਲਈ ਬੱਸ ਜਾਂ ਟੈਂਪੂ ਸਾਡੇ ਪਿੰਡ ਨਹੀਂ ਮਿਲਦਾ ਜੀ। ਉਹਦੇ ਲਈ ਸਾਨੂੰ ਦੋ ਕਿਲੋਮੀਟਰ ਦੂਰ ਅੱਡੇ ਤੱਕ ਤੁਰ ਕੇ ਜਾਣਾ ਪੈਂਦਾ ਹੈ ਜੀ। ਮੈਂ ਇਕੱਲੀ ਸੀ। ਪਲੱਸ ਟੂ ਦੇ ਵਿੱਚ ਸਾਡੇ ਪਿੰਡੋਂ ਨਾਲੋਂ ਕੋਈ ਕੁੜੀ ਹੈ ਨਹੀਂ ਸੀ। ਇਕੱਲੀ ਦੁਪਹਿਰੇ ਵਿੱਚ ਕਿੱਥੇ ਆਇਆ ਕਰੂੰਗੀ, ਮਾਹੌਲ ਖਰਾਬ ਹੈ ਅੱਜ ਕੱਲ੍ਹ, ਇਸੇ ਕਰਕੇ ਮੈਨੂੰ ਅੱਗੇ ਨਹੀਂ ਪੜ੍ਹਨ ਸ਼ਹਿਰ ਭੇਜਿਆ ਮੰਮੀ ਹੁਣਾਂ ਨੇ ਹੁਣ, ਪਰ ਹੁਣ ਪੜ੍ਹਨਾ ਮੈਂ ਚਾਹੁੰਦੀ ਵੀ ਹਾਂ ਜੀ। ਬਹੁਤ ਵਧੀਆ ਸੋਚ ਹੈ ਫਿਰ ਤਾਂ ਬੇਟਾ ਤੇਰੀ। ਚੱਲ ਅੱਗੇ ਤੈਨੂੰ ਮੈਂ ਪੜ੍ਹਨ ਲਾ ਦੂੰਗਾ। ਨਾਜ਼, ਗੁਰਨਾਜ਼ ਕੌਰ, ਕਿਰਪਾਲ ਸਿੰਘ ਦੀ ਬੇਟੀ, ਨਾਲ ਚਲਿਆ ਜਾਇਆ ਕਰੂਗੀ। ਠੀਕ ਹੈ ਨਾ ਸੁਖਵੰਤ? ਕਿਰਪਾਲ ਸਿੰਘ ਨੇ ਕਿਹਾ ਅਤੇ ਨਾਲ ਹੀ ਆਪਣੀ ਪਤਨੀ ਦੀ ਰਜ਼ਾਮੰਦੀ ਜਾਣਨ ਦੀ ਕੋਸ਼ਿਸ਼ ਕੀਤੀ। ਆਹੋ, ਆਪਣੇ ਕਿਹੜਾ ਕੋਈ ਬਹੁਤਾ ਕੰਮ ਹੈ, ਚਾਰ ਰੋਟੀਆਂ ਹੀ ਨੇ, ਬਣਾ ਕੇ ਚਲੇ ਜਾਇਆ ਕਰੂ, ਨਾਲੇ ਉਹਨੂੰ ਕੰਪਨੀ ਮਿਲ ਜੂਗੀ। ਪਹਿਲਾਂ ਉਹ ਰੌਲਾ ਪਾਉਂਦੀ ਰਹਿੰਦੀ ਏ, ਫਿਰ ਨਾਲ ਇਹ ਲੱਗ ਜਿਆ ਕਰੂ। ਸੁਖਵੰਤ ਕੌਰ ਨੇ ਹਾਮੀ ਭਰਦਿਆਂ ਕਿਹਾ। ਚਲੋ ਫਿਰ ਦੇਖਦੇ ਕੀ ਹੋ, ਸ਼ਗਨ ਪਾਓ, ਟਾਈਮ ਵੀ ਵਧੀਆ ਚੱਲ ਰਿਹਾ ਏ, ਸਵਾ ਚਾਰ ਹੋਣ ਵਾਲੇ ਨੇ, ਨਿਹਾਲ ਸਿੰਘ ਨੇ ਕਿਹਾ। ਜਾ ਗੁਰਜਾਪ, ਡੱਬਾ ਲੈ ਆ ਜਾ ਕੇ, ਆਹ ਕਿਲੋਮੀਟਰ ਕੁ 'ਤੇ ਹੀ ਦੁਕਾਨਾਂ ਨੇ ਮਠਿਆਈ ਦੀਆਂ, ਨਿਹਾਲ ਸਿੰਘ ਨੇ ਕਿਰਪਾਲ ਸਿੰਘ ਦੇ ਛੋਟੇ ਮੁੰਡੇ ਨੂੰ ਕਿਹਾ ਅਤੇ ਨਾਲ ਹੀ ਪੰਜ ਸੌ ਦਾ ਨੋਟ ਉਸਦੇ ਹੱਥ ਵਿੱਚ ਫੜਾ ਦਿੱਤਾ ਅਤੇ ਗੁਰਜਾਪ ਮਿਠਾਈ ਲੈਣ ਚਲਾ ਗਿਆ। ਪਰ ਅਸੀਂ ਕੋਈ ਤਿਆਗ ਤਿਆਰੀ ਨਹੀਂ ਕਰਕੇ ਆਏ ਅਜੇ। ਕੋਈ ਨਹੀਂ, ਕਾਹਲੀ ਕਾਹਦੀ ਏ, ਆਪਾਂ ਕਰ ਲਵਾਂਗੇ ਸ਼ਗਨ ਵੀ। ਪਹਿਲਾਂ ਮੇਰੇ ਭਰਾਵਾਂ ਨੂੰ ਤਾਂ ਦਿਖਾ ਦਈਏ ਮੁੰਡਾ, ਨਾਲੇ ਤਕਦੀਰ ਦੀ ਇੱਕ ਇੱਕ ਭੂਆ ਏ, ਉਹਨੂੰ ਵੀ ਪੁੱਛਣਾ ਏ ਅਸੀਂ, ਉਹਨਾਂ ਤੋਂ ਬਿਨਾਂ ਤਾਂ ਨਹੀਂ ਕਰ ਸਕਦੇ ਅਸੀਂ। ਪਹਿਲਾਂ ਕੰਮ ਏ ਸਾਡਾ, ਨਾਲੇ ਸ਼ਗਨਾਂ ਦਾ, ਉਹਨਾਂ ਤੋਂ ਪੁੱਛੇ ਬਿਨਾਂ ਨਹੀਂ ਅਸੀਂ ਕਰ ਸਕਦੇ ਜੀ, ਤਕਦੀਰ ਦੀ ਮਾਂ ਸੁਰਿੰਦਰ ਕੌਰ ਨੇ ਕਿਹਾ। ਲੈ ਕੋਈ ਨਹੀਂ, ਆਪਾਂ ਕਿਹੜਾ ਮੰਗਣਾ ਕਰਨ ਲੱਗੇ ਆਂ, ਇੱਧਰੋਂ ਮੈਂ ਪਾ ਦਿੰਦੀ ਹਾਂ ਸ਼ਗਨ, ਉੱਧਰੋਂ ਤੁਸੀਂ ਪਾ ਦਿਓ, ਬਸ ਰੋਕਾ ਜਿਹਾ ਹੋ ਜਾਊਗਾ, ਬਾਕੀ ਜਿਵੇਂ ਬਾਅਦ 'ਚ ਸਲਾਹ ਹੋਈ ਕਰ ਲਿਓ।
ਆਪਾਂ ਨੇ ਕਿਹੜਾ ਕੋਈ ਧੱਕਾ ਕਰਨਾ ਏ ਤੁਹਾਡੇ ਨਾਲ, ਸੁਖਵੰਤ ਕੌਰ ਨੇ ਕਿਹਾ। ਫਿਰ ਨਿਹਾਲ ਸਿੰਘ ਅਤੇ ਉਸਦੀ ਪਤਨੀ ਵੀ ਸੁਰਿੰਦਰ ਕੌਰ ਨੂੰ ਮਨਾਉਣ ਲੱਗ ਪਏ। ਸੁਰਿੰਦਰ ਕੌਰ ਅਤੇ ਸੁਰਜਣ ਸਿੰਘ ਦੀ ਕੋਈ ਗੱਲ ਹੀ ਨਹੀਂ ਸੀ ਸੁਣ ਰਿਹਾ। ਇੰਨੇ ਨੂੰ ਗੁਰਜਾਪ ਡੱਬਾ ਲੈ ਕੇ ਵਾਪਸ ਆ ਗਿਆ। ਫਿਰ ਸੁਖਵੰਤ ਕੌਰ ਨੇ ਡੱਬੇ ਵਿੱਚੋਂ ਦੋ ਲੱਡੂ ਲੈ ਲਏ ਅਤੇ ਨਾਲ ਖੰਮਣੀ ਲਗਾ ਕੇ ਤਕਦੀਰ ਦੇ ਪੱਲੇ ਪਾ ਦਿੱਤੀ ਅਤੇ ਪੰਜ ਸੌ ਰੁਪਏ ਸ਼ਗਨ ਵਜੋਂ ਦੇ ਦਿੱਤੇ। ਫਿਰ ਸੁਰਿੰਦਰ ਕੌਰ ਨੂੰ ਵੀ ਸ਼ਗਨ ਕਰਨਾ ਪਿਆ। ਉਸਨੇ ਸੁਖਵੰਤ ਕੌਰ ਵਾਂਗ ਹੀ ਸ਼ਗਨ ਗੁਰਦਰਸ਼ ਨੂੰ ਦੇ ਦਿੱਤਾ ਅਤੇ ਫਿਰ ਸਭ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਅਤੇ ਸਾਰਿਆਂ ਨੇ ਮੂੰਹ ਮਿੱਠਾ ਕੀਤਾ। ਗੁਰਦਰਸ਼, ਆਪਣੇ ਵਾਲੇ ਲੱਡੂ ਵਿੱਚੋਂ ਅੱਧਾ ਤਕਦੀਰ ਨੂੰ ਦੇ ਦੇ ਪੁੱਤ, ਹੁਣ ਤੁਸੀਂ ਇੱਕ ਦੂਜੇ ਦੇ ਹੋ ਗਏ ਅੱਜ ਤੋਂ, ਗੁਰਮੀਤ ਕੌਰ ਨੇ ਕਿਹਾ। ਗੁਰਦਰਸ਼ ਨੇ ਅੱਧਾ ਲੱਡੂ ਤੋੜ ਕੇ ਤਕਦੀਰ ਵੱਲ ਬਿਨਾਂ ਦੇਖੇ ਇਸ ਤਰ੍ਹਾਂ ਵਧਾਇਆ ਜਿਵੇਂ ਕਿਸੇ ਜਾਨਵਰ ਨੂੰ ਦੇਈਦਾ ਹੈ। ਤਕਦੀਰ ਨੂੰ ਬਹੁਤ ਬੁਰਾ ਲੱਗਿਆ, ਪਰ ਉਹ ਚੁੱਪ ਜਿਹੀ ਕਰ ਗਈ ਅਤੇ ਲੱਡੂ ਫੜ ਕੇ ਖਾਣ ਲੱਗ ਪਈ। ਇੰਨੇ ਨੂੰ ਚਾਹ ਆ ਗਈ ਅਤੇ ਸਾਰੇ ਚਾਹ ਪੀਣ ਲੱਗ ਪਏ। ਪਰ ਗੁਰਦਰਸ਼ ਕਿਸੇ ਜ਼ਰੂਰੀ ਕੰਮ ਜਾਣ ਦੀ ਗੱਲ ਕਹਿ ਕੇ ਆਪਣਾ ਮੋਟਰਸਾਈਕਲ ਚੁੱਕ ਕੇ ਚਾਹ ਪੀਤੇ ਬਿਨਾਂ ਹੀ ਚਲਾ ਗਿਆ। ਉਸਨੇ ਇੱਕ ਵੀ ਵਾਰ ਹੁਣ ਤੱਕ ਨਾ ਤਕਦੀਰ ਨੂੰ ਬੁਲਾਇਆ ਸੀ ਅਤੇ ਨਾ ਹੀ ਉਸ ਵੱਲ ਧਿਆਨ ਦੇ ਨਾਲ ਦੇਖਿਆ ਸੀ। ਸੁਰਜਣ ਸਿੰਘ ਨੇ ਤੇਗਵੀਰ ਨੂੰ ਭੇਜ ਕੇ ਇੱਕ ਮਿਠਾਈ ਦਾ ਡੱਬਾ ਮੰਗਵਾਇਆ ਅਤੇ ਕਿਰਪਾਲ ਸਿੰਘ ਨੂੰ ਦੇ ਦਿੱਤਾ ਅਤੇ ਕਿਰਪਾਲ ਸਿੰਘ ਨੇ ਵੀ ਉਸਨੂੰ ਪਹਿਲਾਂ ਲਿਆਂਦਾ ਲੱਡੂਆਂ ਦਾ ਡੱਬਾ ਦੇ ਦਿੱਤਾ। ਪੰਜ ਕੁ ਵਜੇ ਸੁਰਜਣ ਸਿੰਘ ਨੇ ਉਹਨਾਂ ਤੋਂ ਵਿਦਾ ਲਈ ਤਾਂ ਕਿਰਪਾਲ ਸਿੰਘ ਨੇ ਗੁਰਜਾਪ ਨੂੰ ਉਹਨਾਂ ਨੂੰ ਬਾਹਰ ਤੱਕ ਛੱਡ ਕੇ ਆਉਣ ਦੇ ਲਈ ਕਿਹਾ। ਗੁਰਜਾਪ ਜਦੋਂ ਉਹਨਾਂ ਨੂੰ ਬਾਹਰ ਤੱਕ ਛੱਡਣ ਆਇਆ ਤਾਂ ਉਹ ਤਕਦੀਰ ਵੱਲ ਬਹੁਤ ਹੀ ਧਿਆਨ ਦੇ ਨਾਲ ਦੇਖ ਰਿਹਾ ਸੀ, ਜਿਵੇਂ ਬੁਲਾਉਣਾ ਚਾਹੁੰਦਾ ਹੋਵੇ ਪਰ ਬੁਲਾ ਨਾ ਰਿਹਾ ਹੋਵੇ। ਖੈਰ, ਸੁਰਜਣ ਸਿੰਘ ਦਾ ਪਰਿਵਾਰ ਵਾਪਸ ਆਪਣੇ ਘਰ ਆ ਗਏ। ਤਕਦੀਰ ਨੇ ਘਰ ਆਉਂਦਿਆਂ ਹੀ ਆਪਣੇ ਭਰਾ ਨੂੰ ਪੁੱਛਿਆ, ਤੇਗ, ਤੈਨੂੰ ਪਸੰਦ ਨੇ ਉਹ? ਲੈ, ਵਿਆਹ ਮੈਂ ਕਰਾਉਣਾ ਏ ਉਹਦੇ ਨਾਲ ਕਿ ਤੂੰ? ਤੈਨੂੰ ਪਸੰਦ ਹੋਣਾ ਚਾਹੀਦਾ ਏ। ਜ਼ਿੰਦਗੀ ਤਾਂ ਤੂੰ ਲੰਘਾਉਣੀ ਏ ਉਹਦੇ ਨਾਲ, ਮੈਂ ਥੋੜ੍ਹਾ ਲੰਘਾਉਣੀ ਏ। ਤੂੰ ਵੀ ਬਸ ਕਮਲੀ ਓਂ, ਤੇਗਵੀਰ ਨੇ ਉਸ ਨੂੰ ਜਵਾਬ ਦਿੱਤਾ। ਮੈਨੂੰ ਤਾਂ ਮੁੰਡੇ ਦੇ ਬੁੱਲ੍ਹਾਂ ਨੂੰ ਦੇਖ ਕੇ ਐਂ ਲੱਗਦਾ ਈ ਜਿਵੇਂ ਉਹ ਸਿਗਰਟ ਬੀੜੀਆਂ ਪੀਂਦਾ ਹੋਵੇ, ਕੋਲ ਬੈਠੀ ਸੁਰਿੰਦਰ ਨੇ ਕਿਹਾ। ਕੋਈ ਨਾ, ਕੁਛ ਨਹੀਂ ਖਾਂਦਾ ਪੀਂਦਾ ਉਹ। ਨਿਹਾਲੇ ਨੂੰ ਤਾਂ ਸਾਰਾ ਪਤਾ ਏ ਉਹਨਾਂ ਦੇ ਘਰ ਦਾ। ਨਾਲੇ ਉਹ ਉਵੇਂ ਨਹੀਂ ਜ਼ਿੰਮੇਵਾਰੀ ਚੱਕ ਰਿਹਾ। ਨਾਲੇ ਬੁੱਲ੍ਹਾਂ ਦਾ ਕੀ ਏ, ਕਈ ਵਾਰ ਊਈਂ ਕਾਲੇ ਹੋ ਜਾਂਦੇ ਨੇ ਬੁੱਲ੍ਹ ਤਾਂ ਜਵਾਕਾਂ ਦੇ। ਤੁਸੀਂ ਐਵੇਂ ਨਾ ਸ਼ੱਕ ਕਰੀ ਜਾਓ, ਸੁਰਜਣ ਸਿੰਘ ਨੇ ਕਿਹਾ। ਵੈਸੇ ਮੁੰਡਾ ਕਰਦਾ ਕੀ ਏ? ਸੁਰਿੰਦਰ ਕੌਰ ਨੇ ਪੁੱਛਿਆ। ਮੈਡੀਕਲ 'ਤੇ ਲੱਗਿਆ ਹੋਇਆ ਏ, ਦਵਾਈਆਂ ਸਪਲਾਈ ਕਰਦਾ ਏ। ਸਵੇਰੇ ਦਸ ਵਜੇ ਜਾਂਦਾ ਏ ਕਹਿੰਦੇ, ਫਿਰ ਦੁਪਹਿਰ ਨੂੰ ਦੋ ਘੰਟੇ ਦੀ ਛੁੱਟੀ ਹੁੰਦੀ ਏ, ਰੋਟੀ ਖਾ ਜਾਂਦਾ ਏ, ਨਾਲੇ ਆਰਾਮ ਕਰ ਜਾਂਦਾ ਏ ਘੜੀ ਘਰ ਆ ਕੇ, ਸ਼ਾਮ ਨੂੰ ਫੇਰ ਲੇਟ ਆਉਂਦਾ ਏ। ਕਹਿੰਦੇ ਬਾਕੀ ਆਪੇ ਪਤਾ ਲੱਗ ਜਾਣਾ ਜਦੋਂ ਤਕਦੀਰ ਨਾਲ ਵਿਆਹ ਹੋ ਗਿਆ ਉਹਦਾ।
ਤਨਖ਼ਾਹ ਤਨਖੂਹ ਵੀ ਪੁੱਛ ਲਈ ਕਿ ਨਹੀਂ, ਕਿੰਨੀ ਲੈਂਦਾ ਏ? ਸੁਰਿੰਦਰ ਕੌਰ ਨੇ ਸਵਾਲ ਕੀਤਾ। ਸਾਢੇ ਪੰਜ ਕਹਿੰਦੇ ਨੇ, ਬਾਕੀ ਵੱਧਦੀ ਰਹਿੰਦੀ ਏ। ਗਾਹਾਂ-ਗਾਹਾਂ ਤਨਖ਼ਾਹ ਤਾਂ ਜਿਉਂ-ਜਿਉਂ ਬੰਦਾ ਪੁਰਾਣਾ ਹੋਈ ਜਾਂਦਾ ਹੁੰਦਾ ਏ, ਸੁਰਜਣ ਸਿੰਘ ਨੇ ਜਵਾਬ ਦਿੱਤਾ। ਪਰ ਫਿਰ ਵੀ ਮਾੜੀ-ਮੋਟੀ ਪੁੱਛ-ਪੜਤਾਲ ਵੀ ਕਰ ਲਓ, ਕਿਤੇ ਨਿਹਾਲੇ 'ਤੇ ਯਕੀਨ ਰੱਖੀ ਬੈਠੇ ਬੈਠੇ ਰਹੋ, ਸੁਰਿੰਦਰ ਕੌਰ ਨੇ ਕਿਹਾ। ਕੋਈ ਨਹੀਂ, ਜਿੱਥੇ ਉਹਨਾਂ ਦਾ ਘਰ ਏ ਉਸੇ ਗਲੀ ਦੇ ਵਿੱਚ ਮੇਰਾ ਕੋਈ ਜਾਣਕਾਰ ਰਹਿੰਦਾ ਏ, ਮੈਂ ਉਹਨੂੰ ਪੁੱਛ ਲਊਂ ਸਾਰਾ ਕੁਛ। ਪਰ ਪਹਿਲਾਂ ਆਪਾਂ ਫੌਜੀ ਨੂੰ ਘਰ-ਬਾਰ ਤਾਂ ਦਿਖਾ ਦਈਏ, ਨਾਲੇ ਮੈਂ ਦੇਖ ਆਊਂਗਾ, ਸੁਰਜਣ ਸਿੰਘ ਨੇ ਕਿਹਾ। ਜਦ ਤੱਕ ਕੋਈ ਪੱਕ-ਠੱਕ ਨਹੀਂ ਹੁੰਦੀ, ਕਿਸੇ ਨੂੰ ਦੱਸਿਓ ਨਾ। ਮੈਨੂੰ ਉਹ ਬਹੁਤ ਕਾਹਲੇ ਜਿਹੇ ਲੱਗਦੇ ਨੇ, ਕਿਤੇ ਕੋਈ ਗੱਲ ਹੀ ਨਾ ਹੋ ਜੇ, ਐਵੇਂ ਕੁੜੀ ਨੂੰ ਦਾਗ ਲੱਗ ਜੂ, ਸੁਰਿੰਦਰ ਕੌਰ ਨੇ ਕਿਹਾ। ਚਲੋ, ਗੱਲਾਂ ਹੋਈਆਂ ਬੀਤੀਆਂ, ਦਿਨ ਲੰਘਣ ਲੱਗ ਪਏ। ਤਕਦੀਰ ਦਾ ਰੋਕਾ ਹੋਈ ਨੂੰ ਪੰਜ ਛੇ ਕੁ ਦਿਨ ਹੋਏ ਸਨ ਕਿ ਇੱਕ ਦਿਨ ਸ਼ਾਮ ਨੂੰ ਮੂੰਹ ਹਨੇਰੇ ਜਿਹੇ ਤੇਗਵੀਰ ਦੇ ਮੋਬਾਈਲ ਫੋਨ 'ਤੇ ਇੱਕ ਅਣਪਛਾਤੇ ਫੋ ਨੰਬਰ ਤੋਂ ਫੋਨ ਆਇਆ। ਤੇਗਵੀਰ ਨੇ ਫੋਨ ਚੁੱਕਿਆ। ਹੈਲੋ, ਹਾਂਜੀ ਕੌਣ? मैं गुरदर्श की सिस्टर बोलती हूँ, भाभी से बात करनी थी, मेरे को करवा दोगे तुम? ਗੁਰਨਾਜ਼ ਨੇ ਕਿਹਾ। ਹਾਂਜੀ, ਆ ਲਓ ਕਰ ਲਓ ਗੱਲ, ਕਹਿ ਕੇ ਤੇਗਵੀਰ ਨੇ ਫੋਨ ਤਕਦੀਰ ਨੂੰ ਫੜਾ ਦਿੱਤਾ ਅਤੇ ਇਸ਼ਾਰੇ ਨਾਲ ਗੱਲ ਕਰਨ ਲਈ ਕਿਹਾ ਤੇ ਫੋਨ 'ਤੇ ਹੱਥ ਰੱਖ ਕੇ ਗੁਰਨਾਜ਼ ਦੇ ਫੋਨ ਬਾਰੇ ਵੀ ਦੱਸ ਦਿੱਤਾ। ਤਕਦੀਰ ਨੇ ਫੋਨ ਕੰਨ ਨੂੰ ਲਾਇਆ ਅਤੇ ਗੱਲ ਕਰਨ ਲੱਗੀ। ਹੈਲੋ, ਹਾਂਜੀ। हेलो, मैं बोल रही हूँ। नाज, ठीक हो तुम? यार बड़ी मुश्किल से तो तुम्हारा नंबर लगा है। कोई एडवांस सी कंपनी का नंबर नहीं रख सकते क्या? फोकट में तो मिलने से रहे नंबर। न्यू सिम ले लो अब, कोई अच्छा सा वी आई पी वाला नंबर ले लेना। आफ्टर ऑल अब एजुकेटेड फैमिली में बहू बन कर आना है तुम्हें। अच्छा, तो अब मैं रखती हूँ फ़ोन, मेरे को फ़ोन आ रहा है चंडीगढ़ से मौसा का, बाद में बात करती हूँ, ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਪਰ ਜਾਂਦੀ ਜਾਂਦੀ ਤਕਦੀਰ ਨੂੰ ਉਹ ਸੋਚਾਂ ਵਿੱਚ ਪਾ ਗਈ। ਹੁਣ ਤਕਦੀਰ ਸੋਚ ਰਹੀ ਸੀ ਕਿ ਨਾਜ਼ ਨੇ ਫੋਨ ਕਿਸ ਕੰਮ ਲਈ ਕੀਤਾ ਸੀ? ਜੇ ਕੰਮ ਸੀ ਤਾਂ ਦੱਸਿਆ ਕਿਉਂ ਨਹੀਂ? ਕੀ ਉਹ ਜਿਸ ਤਰੀਕੇ ਨਾਲ ਬੋਲ ਰਹੀ ਸੀ, ਉਹਨਾਂ ਦਾ ਸਾਰਾ ਪਰਿਵਾਰ ਹੀ ਹਿੰਦੀ ਬੋਲਦਾ ਹੋਊ? ਜਾਂ ਸਿਰਫ ਨਾਜ਼ ਤੇ ਉਸਦੀ ਮਾਂ ਹੀ ਬੋਲਦੀਆਂ ਨੇ? ਜੇ ਉਹ ਬੋਲਦੀਆਂ ਵੀ ਨੇ ਤੇ ਕਿਉਂ? ਕੀ ਉਹ ਪੰਜਾਬੀ ਹੀ ਨੇ ਜਾਂ ਫਿਰ ਕੀ ਗੱਲ ਸੀ, ਉਹ ਆਪਣੀਆਂ ਗੱਲਾਂ ਵਿੱਚੋਂ ਅਮੀਰੀ ਝਾੜ ਰਹੀ ਸੀ ਜਾਂ ਫਿਰ ਉਸ ਦਾ ਬੋਲਣ ਦਾ ਤਰੀਕਾ ਹੀ ਅਜਿਹਾ ਸੀ? ਹੋਰ ਪਤਾ ਨਹੀਂ ਕਿਹੜੇ-ਕਿਹੜੇ ਸਵਾਲ ਉਸਦੇ ਜ਼ਿਹਨ ਵਿੱਚ ਉੱਠ ਰਹੇ ਸਨ, ਜਿਨ੍ਹਾਂ ਦਾ ਉਸਨੂੰ ਜਵਾਬ ਚਾਹੀਦਾ ਸੀ, ਪਰ ਜਵਾਬ ਦੇਵੇਗਾ ਕੌਣ?
ਦਸ ਕੁ ਦਿਨ ਹੋਰ ਲੰਘ ਗਏ ਅਤੇ ਇੱਕ ਦਿਨ ਫਿਰ ਨਾਜ਼ ਨੇ ਫੋਨ ਕੀਤਾ। ਨੰਬਰ ਦੇਖਦੇ ਹੀ ਤੇਗਵੀਰ ਨੇ ਆਪਣਾ ਫੋਨ ਤਕਦੀਰ ਨੂੰ ਫੜਾ ਦਿੱਤਾ। ਤਕਦੀਰ ਨੇ ਜਿਵੇਂ ਹੀ ਫੋਨ ਚੁੱਕਿਆ ਤੇ ਹੈਲੋ ਕਿਹਾ ਤਾਂ ਸਾਹਮਣੇ ਤੋਂ ਆਵਾਜ਼ ਆਈ, ਹੈਲੋ, ਮੈਂ ਬੋਲ ਰਹੀ ਹੂੰ, ਵੋ ਜਹਾਂ ਨਾ ਬੂਆ ਆਈ ਹੁਈ ਥੀ, ਆਵਾਜ਼ ਸੁਣਨਾ ਚਾਹਤੀ ਥੀ ਤੁਮਹਾਰੀ, ਤੋ ਮੈਂਨੇ ਤੁਮਹੇਂ ਫ਼ੋਨ ਲਗਾ ਲਿਆ। ਮੈਂ ਸਪੀਕਰ ਪੇ ਫ਼ੋਨ ਕਰ ਰਹੀ ਹੂੰ, ਤੁਮ ਬੋਲ ਦੇਨਾ ਕੁਛ, ਓਕੇ? ਮੈਂ ਕਿਆ? ਅਜੇ ਤਕਦੀਰ ਉਸ ਨੂੰ ਪੁੱਛ ਹੀ ਰਹੀ ਸੀ ਕਿ ਉਹ ਕੀ ਬੋਲੇ, ਪਰ ਨਾਜ਼ ਨੇ ਉਸਦੀ ਕੋਈ ਗੱਲ ਸੁਣੇ ਬਿਨਾਂ ਹੀ ਬੋਲੀ, ਹੈਲੋ, ਹਾਂ ਮੈਂਨੇ ਸਪੀਕਰ ਪੇ ਫ਼ੋਨ ਕਰ ਦਿਆ ਹੈ, ਤੁਮ ਨਮਸਤੇ ਬੋਲੋ, ਬਸ ਔਰ ਕੁਛ ਵੀ ਬੋਲਨੇ ਕੀ ਜ਼ਰੂਰਤ ਨਹੀਂ ਹੈ। ਹਾਂਜੀ, ਸਤਿ ਸ੍ਰੀ ਅਕਾਲ। ਉਸਦੀ ਆਵਾਜ਼ ਸੁਣ ਕੇ ਦੂਜੇ ਪਾਸੇ ਤੋਂ ਉਸਦੀ ਸਤਿ ਸ੍ਰੀ ਅਕਾਲ ਦਾ ਜਵਾਬ ਵੀ ਨਾਲ ਹੀ ਆ ਗਿਆ ਅਤੇ ਨਾਲ ਹੀ ਫੋਨ ਕੱਟਿਆ ਗਿਆ। ਤਕਦੀਰ ਫੇਰ ਸੋਚਾਂ ਵਿੱਚ ਗੁੰਮ ਕਿ ਉਹ ਨਾਜ਼ ਆਖਿਰਕਾਰ ਕਰਦੀ ਕੀ ਰਹਿੰਦੀ ਹੈ, ਫੋਨ ਕਰਕੇ ਆਪਣੀਆਂ ਸੁਣਾ ਦਿੰਦੀ ਹੈ ਅਤੇ ਫੇਰ ਫੋਨ ਕੱਟ ਦਿੰਦੀ ਹੈ। ਮੇਰੀ ਤਾਂ ਕੋਈ ਗੱਲ ਸੁਣਨੀ ਜਿਵੇਂ ਉਹ ਜ਼ਰੂਰੀ ਹੀ ਨਹੀਂ ਸਮਝਦੀ ਹੁੰਦੀ। ਉੱਤੋਂ ਚੰਗੀ ਭਲੀ ਪੰਜਾਬੀ ਬੋਲੀ ਛੱਡ ਕੇ ਹਿੰਦੀ ਅੰਗਰੇਜ਼ੀ ਬੋਲਣ ਲੱਗ ਪੈਂਦੀ ਹੈ। ਆਖਿਰ ਉਹ ਇਹ ਸਭ ਕਿਉਂ ਤੇ ਕੀ ਸੋਚ ਕੇ ਕਰਦੀ ਹੈ? ਤਕਦੀਰ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਇਹ ਅਜੀਬ ਜਿਹੀਆਂ ਗੱਲਾਂ ਆਪਣੇ ਪਰਿਵਾਰ ਵਾਲਿਆਂ ਨੂੰ ਦੱਸੇ ਜਾਂ ਨਾ। ਉਧਰ ਸੁਰਿੰਦਰ ਕੌਰ ਨੇ ਆਪਣੇ ਫੌਜੀ ਭਰਾ ਨੂੰ ਫੋਨ ਕਰਕੇ ਉਸ ਨੂੰ ਉਸਦੀ ਛੁੱਟੀ ਬਾਰੇ ਪੁੱਛਿਆ ਤਾਂ ਉਸ ਨੇ ਪੱਚੀ ਅਪ੍ਰੈਲ ਤੱਕ ਛੁੱਟੀ ਆਉਣ ਦੀ ਗੱਲ ਕਹੀ। ਸੁਰਿੰਦਰ ਕੌਰ ਨੇ ਉਸ ਨੂੰ ਛੁੱਟੀ ਆਉਂਦੇ ਹੀ ਫੋਨ ਕਰਨ ਲਈ ਕਿਹਾ ਤਾਂ ਜੋ ਮੁੰਡੇ ਵਾਲਿਆਂ ਦਾ ਘਰ ਦੇਖਣ ਜਾਇਆ ਜਾ ਸਕੇ। ਤਕਦੀਰ ਦੇ ਰੋਕੇ ਬਾਰੇ ਪਤਾ ਲੱਗਣ 'ਤੇ ਉਸਦੇ ਮਾਮੇ ਨੂੰ ਬਹੁਤ ਖੁਸ਼ੀ ਹੋਈ ਅਤੇ ਉਹਨਾਂ ਨੇ ਜਲਦ ਹੀ ਆਉਣ ਬਾਰੇ ਕਹਿ ਕੇ ਫੋਨ ਕੱਟ ਦਿੱਤਾ। ਸੁਰਿੰਦਰ ਕੌਰ ਨੇ ਸੁਰਜਣ ਸਿੰਘ ਨੂੰ ਸਾਰੀ ਗੱਲ ਦੱਸੀ ਤਾਂ ਉਹ ਵੀ ਬਹੁਤ ਖੁਸ਼ ਹੋ ਗਿਆ ਅਤੇ ਨਾਲ ਹੀ ਉਸਨੇ ਨਿਹਾਲ ਸਿੰਘ ਨੂੰ ਫੋਨ ਕਰਕੇ ਆਪਣੇ ਸਾਲੇ ਦੀ ਛੁੱਟੀ ਬਾਰੇ ਦੱਸ ਦਿੱਤਾ ਅਤੇ ਪੱਚੀ ਅਪ੍ਰੈਲ ਤੋਂ ਬਾਅਦ ਦਾ ਮੁੰਡੇ ਵਾਲਿਆਂ ਦੇ ਘਰ ਫੇਰਾ ਪਾਉਣ ਦਾ ਪ੍ਰੋਗਰਾਮ ਬਣਾ ਕੇ ਦੱਸਣ ਲਈ ਕਿਹਾ। ਇੱਕ ਦਿਨ ਫੇਰ ਨਾਜ਼ ਨੇ ਫੋਨ ਕੀਤਾ ਅਤੇ ਤਕਦੀਰ ਦੀ ਬਿਨਾਂ ਕਿਸੇ ਗੱਲ ਨੂੰ ਸੁਣੇ ਉਹ ਆਪਣੀਆਂ ਹੀ ਮਾਰਦੀ ਰਹੀ ਅਤੇ ਫਿਰ ਗੱਲ ਕਰਦੀ ਕਰਦੀ ਉਹ ਕਹਿਣ ਲੱਗੀ, ਓਏ ਆ ਗਿਆ ਤੂੰ, ਯੇ ਲੈ ਬਾਤ ਕਰ ਲੈ ਆਪਣੀ ਵਾਈਫ ਸੇ, ਵੋ ਜੋ ਤੇਰੇ ਸਾਥ ਅੰਗੇਜਮੈਂਟ ਕਰਵਾ ਕੇ ਬੈਠੀ ਹੈ ਨਾ, ਉਸੀ ਕੀ ਉਸੀ ਕਾ ਕਾਲ ਆਇਆ ਹੁਆ ਹੈ। ਉਹ ਜਿਸ ਤਰੀਕੇ ਨਾਲ ਕਹਿ ਰਹੀ ਸੀ ਤਾਂ ਸਾਫ਼ ਸੀ ਕਿ ਉਹ ਗੁਰਦਰਸ਼ ਨੂੰ ਗੱਲ ਕਰਨ ਦੇ ਲਈ ਕਹਿ ਰਹੀ ਸੀ। ਪਰ ਤਕਦੀਰ ਨੇ ਸੁਣਿਆ ਕਿ ਗੁਰਦਰਸ਼ ਨੇ ਉਸ ਨੂੰ ਕਿਹਾ, ਮੈਂ ਨਹੀਂ ਕਰਨੀ ਇਹ ਗੱਲ ਕਿਸੇ ਨਾਲ ਗੱਲ, ਤੂੰ ਹੀ ਕਰਦੀ ਰਿਹਾ ਕਰ, ਕਰਦੀ ਏ ਦੇਖ ਲੈ ਕੀ ਕੀ ਕਰੀ ਜਾਂਦੀ ਏ।
ਤਕਦੀਰ ਦੇ ਦਿਲ ਨੂੰ ਬਹੁਤ ਧੱਕਾ ਲੱਗਿਆ, ਕਿਉਂਕਿ ਉਸ ਨੂੰ ਗੁਰਦਰਸ਼ ਤੋਂ ਅਜਿਹੀ ਉਮੀਦ ਨਹੀਂ ਸੀ। ਉਹ ਬਾਰ-ਬਾਰ ਗੁਰਦਰਸ਼ ਦੀਆਂ ਗੱਲਾਂ ਬਾਰੇ ਸੋਚ-ਸੋਚ ਕੇ ਹੈਰਾਨ ਹੋਣ ਦੇ ਨਾਲ-ਨਾਲ ਦੁਖੀ ਵੀ ਹੋ ਰਹੀ ਸੀ। ਖੈਰ, ਦਿਨ ਲੰਘਦੇ ਗਏ ਅਤੇ ਉਨੱਤੀ ਅਪ੍ਰੈਲ ਦਾ ਦਿਨ ਆ ਗਿਆ। ਨਿਹਾਲ ਸਿੰਘ ਨੇ ਸੁਰਜਣ ਸਿੰਘ ਨੂੰ ਅਗਲੇ ਦਿਨ ਗੁਰਦਰਸ਼ ਦੇ ਘਰ ਜਾਣ ਲਈ ਕਿਹਾ ਤਾਂ ਸੁਰਜਣ ਸਿੰਘ ਨੇ ਝੱਟ ਹਾਂ ਕਰ ਦਿੱਤੀ। ਨਿਹਾਲ ਸਿੰਘ ਨਾਲ ਗੱਲ ਕਰਨ ਤੋਂ ਬਾਅਦ ਆਪਣੇ ਸਾਲੇ ਗੁਰਚਰਨ ਸਿੰਘ ਨੂੰ ਅਤੇ ਆਪਣੇ ਸਾਢੂ ਦੇ ਇੱਕ ਮੁੰਡੇ ਨੂੰ ਵੀ ਫੋਨ ਕਰਕੇ ਸਵੇਰੇ ਜਲਦੀ ਆਉਣ ਲਈ ਕਹਿ ਦਿੱਤਾ। ਫਿਰ ਉਸਨੇ ਆਪਣੇ ਘਰ ਤੋਂ ਥੋੜ੍ਹੀ ਦੂਰੀ 'ਤੇ ਰਹਿੰਦੇ ਆਪਣੇ ਭਰਾ ਨੂੰ ਉਸਦੇ ਘਰ ਜਾ ਕੇ ਤਕਦੀਰ ਦੇ ਰੋਕੇ ਅਤੇ ਮੁੰਡੇ ਦਾ ਘਰ ਦੇਖਣ ਦੇ ਜਾਣ ਵਾਲੀ ਸਾਰੀ ਗੱਲ ਦੱਸੀ ਅਤੇ ਸਵੇਰੇ ਦਸ ਕੁ ਵਜੇ ਨਾਲ ਤਿਆਰ ਰਹਿਣ ਲਈ ਕਹਿ ਕੇ ਉਹ ਵਾਪਸ ਆ ਗਿਆ। ਅਗਲੇ ਦਿਨ ਸਵੇਰੇ ਦਸ ਕੁ ਵਜੇ ਗੁਰਚਰਨ ਸਿੰਘ ਸੁਰਜਣ ਸਿੰਘ ਦੇ ਘਰ ਪਹੁੰਚ ਗਿਆ। ਚਾਹ ਪਾਣੀ ਪੀਂਦੇ ਹੋਏ ਉਸਨੇ ਤਕਦੀਰ ਦੇ ਸਹੁਰੇ ਪਰਿਵਾਰ ਬਾਰੇ ਸਾਰਾ ਕੁਝ ਜਾਣ ਲਿਆ। ਥੋੜ੍ਹੇ ਸਮੇਂ ਬਾਅਦ ਹਰਪਾਲ ਸਿੰਘ ਵੀ ਪਹੁੰਚ ਗਿਆ। ਤਕਦੀਰ ਨੇ ਉਸ ਨੂੰ ਵੀ ਚਾਹ ਪਾਣੀ ਦਿੱਤਾ। ਚਾਹ ਪਾਣੀ ਪੀਣ ਤੋਂ ਬਾਅਦ ਸੁਰਜਣ ਸਿੰਘ, ਗੁਰਚਰਨ ਸਿੰਘ, ਹਰਪਾਲ ਸਿੰਘ, ਤੇਗਵੀਰ, ਹਰਵੰਤ ਸਿੰਘ ਸਾਰੇ ਜਣੇ ਮੁੰਡੇ ਵਾਲਿਆਂ ਦੇ ਘਰ ਵੱਲ ਚੱਲ ਪਏ। ਮੁੰਡੇ ਵਾਲੇ ਤਕਦੀਰ ਦੇ ਪਿੰਡ ਤੋਂ ਸੱਤ ਕੁ ਕਿਲੋਮੀਟਰ ਦੂਰ ਪੈਂਦੇ ਸ਼ਹਿਰ ਵਿੱਚ ਰਹਿੰਦੇ ਸਨ। ਇਸ ਲਈ ਮੋਟਰਸਾਈਕਲਾਂ 'ਤੇ ਜਾਣ ਲਈ ਉਹਨਾਂ ਨੂੰ ਮਸਾਂ ਹੀ ਪੰਦਰਾਂ ਵੀਹ ਕੁ ਮਿੰਟ ਲੱਗੇ। ਜਿਵੇਂ ਹੀ ਉਹ ਨਿਹਾਲ ਸਿੰਘ ਦੇ ਦੱਸੇ ਪਤੇ 'ਤੇ ਮੁੰਡੇ ਵਾਲਿਆਂ ਦੇ ਘਰ ਪਹੁੰਚੇ ਤਾਂ ਕਿਰਪਾਲ ਸਿੰਘ ਤੇ ਸੁਖਵੰਤ ਕੌਰ ਨੇ ਉਹਨਾਂ ਸਾਰਿਆਂ ਦਾ ਸਵਾਗਤ ਕੀਤਾ। ਉਹਨਾਂ ਨੂੰ ਦਰਵਾਜ਼ਾ ਵੜਦਿਆਂ ਹੀ ਸਾਹਮਣੇ ਬੈਠੀਆਂ ਦੋ ਬੈਠਕਾਂ ਬਣੀਆਂ ਬੈਠਕਾਂ ਵਿੱਚੋਂ ਇੱਕ ਵਿੱਚ ਆਉਣ ਲਈ ਕਿਹਾ ਗਿਆ ਅਤੇ ਉੱਥੇ ਪਏ ਸੋਫਾ ਸੈੱਟ ਉੱਤੇ ਉਹਨਾਂ ਨੂੰ ਬਿਠਾਇਆ ਗਿਆ। ਪਹਿਲਾਂ ਨਾਜ ਨੇ ਉਹਨਾਂ ਲਈ ਕੋਲਡ ਡਰਿੰਕਸ ਲੈ ਆਂਦੀ ਤੇ ਫਿਰ ਥੋੜ੍ਹੇ ਸਮੇਂ ਬਾਅਦ ਸੁਖਵੰਤ ਕੌਰ ਨੇ ਉਹਨਾਂ ਅੱਗੇ ਨਮਕੀਨ ਅਤੇ ਬਿਸਕੁਟਾਂ ਨਾਲ ਚਾਹ ਲਿਆ ਰੱਖੀ। ਖਾਣ ਪੀਣ ਦੇ ਨਾਲ ਨਾਲ ਗੁਰਚਰਨ ਸਿੰਘ ਨੇ ਕਿਰਪਾਲ ਸਿੰਘ ਨੂੰ ਉਸਦੇ ਪਰਿਵਾਰ ਅਤੇ ਘਰ-ਬਾਰ ਬਾਰੇ ਜ਼ਰੂਰੀ ਗੱਲ ਕੀਤੀ ਅਤੇ ਫਿਰ ਉਹਨਾਂ ਨੇ ਘੁੰਮ ਫਿਰ ਕੇ ਸਾਰਾ ਮਕਾਨ ਵੀ ਦੇਖਿਆ। ਸਾਢੇ ਕੁ ਬਾਰਾਂ ਵਜੇ ਉਹ ਸਾਰੇ ਵਾਪਸ ਸੁਰਜਣ ਸਿੰਘ ਦੇ ਘਰ ਆ ਗਏ। ਘਰ ਆਉਂਦੇ ਹੀ ਗੁਰਚਰਨ ਸਿੰਘ ਨੇ ਸੁਰਿੰਦਰ ਕੌਰ ਨੂੰ ਕਿਹਾ, ਵਧਾਈਆਂ ਭੈਣੇ, ਆਪਣੀ ਤਕਦੀਰ ਦਾ ਵਿਆਹ ਰੱਖ ਆਏ ਅਸੀਂ ਅੱਜ। ਬਾਰਾਂ ਮਈ ਦੀ ਬਰਾਤ ਏ, ਤਿਆਰੀ ਸ਼ੁਰੂ ਕਰ ਦਿਓ ਹੁਣ। ਉਸਦੇ ਮੂੰਹੋਂ ਵਿਆਹ ਦੀ ਗੱਲ ਸੁਣ ਕੇ ਸੁਰਿੰਦਰ ਕੌਰ ਨੇ ਅੱਖਾਂ ਭਰ ਲਈਆਂ ਅਤੇ ਆਪਣੇ ਭਰਾ ਦੇ ਗਲ ਲੱਗ ਕੇ ਰੋਣ ਲੱਗ ਪਈ। ਰੋਂਦੇ ਰੋਂਦੇ ਹੀ ਉਹ ਕਹਿਣ ਲੱਗੀ, ਵੀਰੇ ਪੈਸਾ ਤਾਂ ਇੱਕ ਵੀ ਨਹੀਂ ਘਰ, ਤੁਸੀਂ ਵਿਆਹ ਕਿਉਂ ਰੱਖ ਆਏ ਭਲਾ ਇੰਨੀ ਛੇਤੀ? ਇੰਨੀ ਕਾਹਦੀ ਕਾਹਲੀ ਏ ਤੁਹਾਨੂੰ ਭਲਾ ਕੁੜੀ ਤੋਰਨ ਦੀ? ਉਹਨਾਂ ਦੋਵਾਂ ਦੀਆਂ ਗੱਲਾਂ ਤਕਦੀਰ ਨੇ ਵੀ ਸੁਣ ਲਈਆਂ ਅਤੇ ਉਹ ਵੀ ਰੋਣ ਲੱਗ ਪਈ।
ਗੁਰਚਰਨ ਸਿੰਘ ਨੇ ਦੋਵਾਂ ਮਾਵਾਂ ਧੀਆਂ ਨੂੰ ਚੁੱਪ ਕਰਵਾਇਆ ਅਤੇ ਕਿਹਾ, ਕਮਲੀਆਂ ਹੋ ਗਈਆਂ ਤੁਸੀਂ, ਦੇਖੋ ਕਿਵੇਂ ਰੋਣ ਲੱਗੀਆਂ ਨੇ। ਦੱਸ ਵਿਆਹ ਵਾਲੇ ਘਰ ਨਹੀਂ ਰੋਇਆ ਕਰਦੇ? ਸੁੱਖੀ ਸਾਂਦੀ ਚੁੱਪ ਕਰੋ ਹੁਣ। ਨਾਲੇ ਭੈਣੇ, ਪੈਸੇ ਹੁੰਦੇ ਕਿਹਦੇ ਕੋਲ ਨੇ ਭਲਾ? ਕੋਈ ਕੰਮ ਕਰਨ ਲੱਗਿਆਂ ਕੋਲ ਆਪੇ ਹੀਲਾ ਹੋ ਜਾਂਦਾ ਹੁੰਦਾ ਏ, ਊਈਂ ਨਹੀਂ ਘਬਰਾਈਦਾ ਹੁੰਦਾ, ਸਭ ਠੀਕ ਹੋ ਜਾਣਾ ਏ। ਤੂੰ ਦੇਖੀਂ, ਤੈਨੂੰ ਤਾਂ ਪਤਾ ਵੀ ਨਹੀਂ ਲੱਗਣਾ ਕਦ ਵਿਆਹ ਹੋ ਹੋ ਜਾਣਾ ਏ, ਰੱਬ ਆਪੇ ਨਾਲ ਖੜੂਗਾ। ਕੋਈ ਚੀਜ਼ ਮੇਰੇ ਲਿਆਉਣ ਵਾਲੀ ਹੋਵੇ ਤਾਂ ਦੱਸ ਦਿਓ, ਮੈਂ ਕੰਟੀਨ ਤੋਂ ਲੈ ਆਊਂਗਾ। ਜਮਾਂ ਨਹੀਂ ਕੋਈ ਫਿਕਰ ਕਰਨੀ ਤੁਸੀਂ। ਦੁਪਹਿਰ ਤੋਂ ਬਾਅਦ ਉਹ ਵਾਪਸ ਚਲਿਆ ਗਿਆ। ਉਸ ਦੇ ਨਾਲ ਹੀ ਹਰਪਾਲ ਸਿੰਘ ਵੀ ਵਾਪਸ ਚਲਿਆ ਗਿਆ। ਹੁਣ ਦਿਨ ਗੁਜ਼ਰਨ ਲੱਗੇ ਅਤੇ ਵਿਆਹ ਦੀਆਂ ਤਿਆਰੀਆਂ ਜ਼ੋਰਾਂ-ਸ਼ੋਰਾਂ ਨਾਲ ਹੋਣ ਲੱਗੀਆਂ, ਪਰ ਅਜੇ ਵੀ ਤਕਦੀਰ ਦੇ ਰਿਸ਼ਤੇ ਦੀ ਗੱਲ ਕਿਸੇ ਨੂੰ ਨਹੀਂ ਸੀ ਦੱਸੀ ਗਈ, ਤਾਂ ਜੋ ਕੋਈ ਮੁਸ਼ਕਿਲ ਆਉਣ ਉੱਤੇ ਰਿਸ਼ਤਾ ਟੁੱਟੇ ਵੀ ਤਾਂ ਤਕਦੀਰ ਦੀ ਇੱਜ਼ਤ 'ਤੇ ਕੋਈ ਦਾਗ ਨਾ ਲੱਗੇ। ਨਿਹਾਲ ਸਿੰਘ ਨੇ ਮੁੰਡੇ ਵਾਲਿਆਂ ਦੇ ਕਹਿਣ 'ਤੇ ਗਿਆਰਾਂ ਦਿਨਾਂ ਦੇ ਵਿਆਹ ਦੀ ਚਿੱਠੀ ਤੋਰਨ ਦੀ ਗੱਲ ਕਹੀ ਤਾਂ ਸੁਰਜਣ ਸਿੰਘ ਨੇ ਆਪਣੇ ਭਰਾਵਾਂ, ਮਾਸੀ ਦੇ ਮੁੰਡਿਆਂ ਨੂੰ ਬੁਲਾਇਆ ਬੁਲਾ ਕੇ ਪੰਚਾਇਤ ਮੈਂਬਰਾਂ ਦੀ ਹਾਜ਼ਰੀ ਵਿੱਚ ਚਿੱਠੀ ਤੋਰ ਦਿੱਤੀ ਅਤੇ ਨਾਲ ਹੀ ਨਿਹਾਲ ਸਿੰਘ ਤੇ ਉਸਦੀ ਪਤਨੀ ਤਕਦੀਰ ਨੂੰ ਸਹੁਰਿਆਂ ਵੱਲੋਂ ਭੇਜਿਆ ਗਿਆ ਬੋਈ ਦਾ ਸ਼ਗਨ ਦੇ ਗਏ। ਤਕਦੀਰ ਦੀਆਂ ਚਚੇਰੀਆਂ ਭੈਣਾਂ ਤੇ ਭਰਜਾਈਆਂ ਨੇ ਉਸ ਨੂੰ ਸ਼ਗਨ ਵਜੋਂ ਮਹਿੰਦੀ, ਨਹੁੰ ਪਾਲਿਸ਼ ਲਗਾ ਕੇ ਸ਼ਗਨ ਕੀਤਾ ਅਤੇ ਫਿਰ ਸਾਰੀਆਂ ਨੇ ਚਾਈਂ-ਚਾਈਂ ਮਹਿੰਦੀ ਅਤੇ ਨਹੁੰ ਪਾਲਿਸ਼ ਲਗਾਈ। ਸ਼ਗਨਾਂ ਦੀਆਂ ਲਾਲ ਚੂੜੀਆਂ ਦੇਖ ਕੇ ਕੁੜੀਆਂ ਨੂੰ ਭਾਵੇਂ ਚਾਅ ਚੜ੍ਹ ਗਿਆ ਸੀ, ਪਰ ਤਕਦੀਰ ਨੂੰ ਅਜਿਹੀ ਕੋਈ ਖੁਸ਼ੀ ਨਹੀਂ ਸੀ ਹੋ ਰਹੀ, ਕਿਉਂਕਿ ਪਤਾ ਨਹੀਂ ਕਿਉਂ, ਪਰ ਉਸਨੂੰ ਲੱਗਦਾ ਸੀ ਕਿ ਅੰਦਰ ਹੀ ਅੰਦਰ ਉਸਦਾ ਮਨ ਇਸ ਰਿਸ਼ਤੇ ਨੂੰ ਲੈ ਕੇ ਜਿਵੇਂ ਉਸਨੂੰ ਕੁਝ ਕਹਿਣਾ ਚਾਹੁੰਦਾ ਹੋਵੇ, ਪਰ ਕਹਿ ਨਾ ਪਾ ਰਿਹਾ ਹੋਵੇ। ਹੁਣ ਹਰ ਰੋਜ਼ ਹੀ ਕੋਈ ਨਾ ਕੋਈ ਰਿਸ਼ਤੇਦਾਰ ਉਹਨਾਂ ਦੇ ਘਰ ਆਇਆ ਰਹਿੰਦਾ ਸੀ। ਕਦੇ ਕੋਈ ਭੂਆ, ਕਦੇ ਕੋਈ ਮਾਸੀ ਜਾਂ ਮਾਮੀ ਤਕਦੀਰ ਨੂੰ ਮਾਂਜਾ ਰਲਾ ਕੇ ਜਾਂ ਦੇਸੀ ਘੀ ਦੇਣ ਆਈ ਹੀ ਰਹਿੰਦੀ। ਕਈ ਵਾਰ ਤਾਂ ਉਹ ਬਾਜ਼ਾਰ ਵਿੱਚ ਹੀ ਹੁੰਦੀਆਂ ਜਦੋਂ ਉਹਨਾਂ ਨੂੰ ਫੋਨ ਕਰਕੇ ਵਾਪਸ ਆਉਣ ਲਈ ਕਹਿ ਦਿੱਤਾ ਜਾਂਦਾ ਅਤੇ ਉਹ ਜਲਦੀ ਨਾਲ ਵਾਪਸ ਆ ਜਾਂਦੀਆਂ, ਤਾਂ ਜੋ ਰਿਸ਼ਤੇਦਾਰ ਬਿਨਾਂ ਮਿਲੇ ਵਾਪਸ ਨਾ ਪਰਤ ਜਾਣ। ਵਿਆਹ ਨੂੰ ਹਫ਼ਤਾ ਹੀ ਰਹਿ ਗਿਆ ਸੀ। ਤਕਦੀਰ ਨੇ ਕੱਲ੍ਹ ਨੂੰ ਆਪਣੀ ਮੰਮੀ ਅਤੇ ਭਾਬੀ ਨਾਲ ਲਹਿੰਗਾ ਬੁੱਕ ਕਰਕੇ ਆਉਣਾ ਸੀ। ਉਹ ਅਜੇ ਆਪਣੀ ਭਾਬੀ ਨਾਲ ਬੈਠੀ ਲਹਿੰਗੇ ਦੇ ਰੰਗ ਬਾਰੇ ਸਲਾਹ ਹੀ ਕਰ ਰਹੀ ਸੀ ਕਿ ਉਸਦੇ ਭਰਾ ਕੋਲ ਨਾਜ ਦਾ ਫੋਨ ਆ ਗਿਆ। ਹੈਲੋ, मेरे को ये पूछना था कि जो वो तुमने शादी पे लहंगा पहनना है वो बुक कर लिया है क्या? अगर नहीं किया तो कोई डिफरेंट सा पीस करना जो यूनिक सी लुक का हो और बीस पच्चीस हज़ार तक रेंट हो उसका। बाकी अनटच होनी चाहिए दोनों चीज़ें। इतना तो खर्चा कर ही सकते हैं ना तुम्हारे घर वाले। दूसरी बात, मेरे को भी अच्छे से सूट लाना, वो मत ले आना जो कोनों से निकाल कर लाए हैं, ओके?
बाय, चलो मैं रखती हूँ, अब मेरे को बहुत से काम हैं, ਫਰੀ ਨਹੀਂ ਹੂੰ ਮੈਂ ਤੁਹਾਰੀ ਤਰ੍ਹਾਂ, ਆਈ ਬਾਤ ਸਮਝ ਮੇਂ?" ਤਕਦੀਰ ਦੇ ਕੁਝ ਵੀ ਬੋਲਣ ਤੋਂ ਪਹਿਲਾਂ ਹੀ ਫ਼ੋਨ ਕੱਟਿਆ ਗਿਆ।